ਹਰ ਸਾਲ ਦੀ ਤਰ੍ਹਾਂ ਪਟਾਕਿਆਂ ਦੇ ਡੀਲਰਾਂ ਲਈ ਇੱਕ ਡਰਾਅ ਜਲੰਧਰ ਦੇ ਰੈੱਡ ਕਰਾਸ ਭਵਨ ਵਿਖੇ ਕੱਢਿਆ ਗਿਆ। ਪਟਾਕਿਆਂ ਦੀਆਂ ਦੁਕਾਨਾਂ ਲਈ 324 ਬਿਨੈਕਾਰਾਂ ਨੇ ਨਾਮਜ਼ਦਗੀਆਂ ਜਮ੍ਹਾਂ ਕਰਵਾਈਆਂ ਸਨ। ਅਧੂਰੇ ਦਸਤਾਵੇਜ਼ਾਂ ਕਾਰਨ 7 ਲੋਕਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ। ਇਸ ਤੋਂ ਬਾਅਦ 317 ਪਟਾਕਿਆਂ ਦੇ ਵਪਾਰੀਆਂ ਲਈ 20 ਡਰਾਅ ਕੱਢੇ ਗਏ, ਜਿਨ੍ਹਾਂ ਨੂੰ ਲਾਇਸੈਂਸ ਅੱਜ ਜਾਰੀ ਕੀਤੇ ਗਏ ਨੇ। ਇੱਕ ਪਟਾਕਿਆਂ ਦੇ ਵਪਾਰੀ ਨੇ ਦੱਸਿਆ ਕਿ ਹਰ ਸਾਲ ਵਾਂਗ ਇਸ ਸਾਲ ਵੀ 20 ਬਿਨੈਕਾਰ ਪਟਾਕਿਆਂ ਦੇ ਵਪਾਰੀਆਂ ਨੂੰ ਦੁਕਾਨਾਂ ਅਲਾਟ ਕੀਤੀਆਂ ਗਈਆਂ ਨੇ। ਇਹਨਾਂ 20 ਦੁਕਾਨਾਂ ਦੇ ਲਈ ਇਜਾਜ਼ਤ 2017 ਦੇ ਵਿੱਚ ਹਾਈ ਕੋਰਟ ਦੁਆਰਾ ਸ਼ੁਰੂ ਕੀਤੀ ਗਈ ਸੀ। ਉਦੋਂ ਤੋਂ ਹੁਣ ਤੱਕ ਇਸੇ ਤਰ੍ਹਾਂ ਹੀ ਦੁਕਾਨਾਂ ਸਥਾਪਿਤ ਕੀਤੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਪਹਿਲਾਂ ਬਲਟਨ ਪਾਰਕ ਦੇ ਵਿੱਚ ਜਗ੍ਹਾ ਵਧਣ ਕਾਰਨ ਵੱਡੀਆਂ ਦੁਕਾਨਾਂ ਬਣੀਆਂ ਸਨ, ਪਰ ਇਸ ਵਾਰ ਮਾਰਕੀਟ ਵਿੱਚ ਜਗ੍ਹਾ ਸੀਮਿਤ ਹੋਣ ਕਾਰਨ ਦੁਕਾਨਾਂ ਬਣਾਉਣ ਦੇ ਵਿੱਚ ਮੁਸ਼ਕਿਲਾਂ ਆ ਸਕਦੀਆਂ ਨੇ। ਉੱਥੇ ਹੀ ਡੀਸੀਪੀ ਨਰੇਸ਼ ਡੋਗਰਾ ਨੇ ਕਿਹਾ ਕਿ ਵਪਾਰੀਆਂ ਨੂੰ ਵੀ ਦੁਕਾਨਾਂ ਅਲਾਟ ਕੀਤੀਆਂ ਗਈਆਂ ਨੇ। ਇਸ ਦੇ ਨਾਲ ਹੀ ਇਹ ਵੀ ਹਦਾਇਤ ਦਿੱਤੀਆਂ ਗਈਆਂ ਹਨ ਕਿ ਸਾਰੇ ਵਪਾਰੀ ਆਪਣੀਆਂ ਦੁਕਾਨਾਂ ਦੇ ਬਾਹਰ ਰੇਤ ਦੀਆਂ ਬਾਲਟੀਆਂ ਅਤੇ ਪਾਣੀ ਵਰਗੀਆਂ ਚੀਜ਼ਾਂ ਜ਼ਰੂਰ ਰੱਖਣ, ਤਾਂ ਜੋ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਿਆ ਜਾ ਸਕੇ। ਉਹਨਾਂ ਕਿਹਾ ਕਿ ਜੇਕਰ 20 ਤੋਂ ਵੱਧ ਦੁਕਾਨਾਂ ਸਥਾਪਿਤ ਕੀਤੀਆਂ ਗਈਆਂ ਤਾਂ ਉਹਨਾਂ ਵਿਰੁੱਧ ਢੁਕਵੀਂ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਅੱਜ ਹਰ ਸਾਲ ਦੇ ਵੀ ਲੱਕੀ ਡਰਾਅ ਕੱਢੇ ਗਏ ਨੇ ਪਟਾਕਾ ਬਾਰੇ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਬਿਲਕੁਲ ਠੀਕ ਨਿਕਲੇ ਜੀ, 20 ਨਿਕਲਦੇ ਆ, 20 ਨਿਕਲ, ਹਰ ਸਾਲ ਦੀ ਤਰ੍ਹਾਂ ਸਿਸਟਮ ਹੈਗਾ।
ਕਿੰਨੇ ਟੋਟਲ ਮੈਂਬਰ ਸੀਗੇ ਪਟਾਕਾ ਬਾਰੇ ਜਿੰਨਾ?
ਇੱਦਾਂ 324 ਡਰਾ ਭਰੇ ਗਏ ਸੀਗੇ, 7 ਕੈਂਸਲ ਹੋ ਗਏ, 317 ਚੋਂ 20 ਡਰਾ ਨਿਕਲ ਗਏ।
ਕੈਂਸਲ ਹੋਣ ਦਾ ਕਾਰਨ ਕੀ ਰਿਹਾ ਸਰ?
ਕੋਈ ਵੈਰੀਫਿਕੇਸ਼ਨ ਨਹੀਂ ਗਿਆ ਜਾਂ ਕੁਛ ਹੈਗਾ ਵਾ, ਇੱਦਾਂ ਦੇ ਕਾਰਨ ਹੋ ਜਾਂਦੇ ਆ। ਤੇ ਸਾਡੀ ਨੌਲੇਜ 'ਚ ਵੀ ਸੀਗਾ, ਸਾਨੂੰ ਆਏ ਵੀ ਥਾਣੇ ਫੋਨ ਵੀ, ਬੰਦਿਆਂ ਨੂੰ ਬਾਰ-ਬਾਰ ਫੋਨ ਕਰਦੇ, ਲੋਕੀ ਗਏ ਨਹੀਂ ਵੈਰੀਫਿਕੇਸ਼ਨ ਕਰਾਉਣ। ਉਹਦੇ ਕਰਕੇ ਕੋਈ ਬਾਹਰ ਹੈ, ਕੋਈ ਆਊਟ ਆਫ ਸਟੇਸ਼ਨ ਹੋ ਗਿਆ, ਉਹਦੇ ਕਰਕੇ।
ਇੱਕ ਲਗਾਤਾਰ ਦੇਖਣ ਨੂੰ ਮਿਲਿਆ, 2017 ਤੋਂ ਪ੍ਰਥਾ ਚੱਲਦੀ ਆ ਰਹੀ ਹੈ। 2017 ਤੋਂ ਬਾਅਦ ਜਿਹੜੇ ਪਟਾਕਾ ਬਾਰੇ 20 ਲਾਟਰੀ, 20 ਡਰਾਅ ਨਿਕਲਦੇ ਨੇ, ਉਸ ਤੋਂ ਬਾਅਦ 100 ਤੋਂ ਪਲੱਸ ਜਿਹੜੇ ਲੋਕ ਹੁੰਦੇ ਨੇ, ਕਈ ਕਹਿ ਰਹੇ ਨੇ ਕਿ ਇੱਕੋ ਦੁਕਾਨਾਂ ਖੁੱਲ੍ਹਦੀਆਂ ਨੇ, ਇਹ ਥੋੜ੍ਹਾ ਕਲੀਅਰ ਕਰ ਦਿਓ।
ਸਰ, ਇੱਦਾਂ ਹੈਗਾ, 2017 ਤੋਂ ਜਦੋਂ 20 ਦੁਕਾਨਾਂ ਦੀ ਐਪਲੀਕੇਸ਼ਨ ਲੱਗੀ ਨਾ ਹਾਈ ਕੋਰਟ ਵੱਲੋਂ, ਤੇ ਉਹਦੇ 'ਚ ਕੀ ਸੀ, ਦੁਕਾਨਾਂ ਤਾਂ 20 ਹੀ ਬਣਾਉਣੀਆਂ ਪੈਣੀਆਂ ਸੀ। ਉਹਦੇ ਦੁਕਾਨਾਂ ਦੇ ਸਾਈਜ਼ ਵੱਡੇ ਕਰਨੇ ਪਏ, ਕਿਉਂਕਿ ਹੁਣ 10 ਲੱਖ ਦੀ ਆਬਾਦੀ ਨੂੰ 20 ਬੰਦਿਆਂ ਨੇ ਮਾਲ ਵੇਚਣਾ, ਮਾਲ ਰੱਖਣਾ ਵੀ ਪੈਣਾ ਨਾ, ਲੋਕਾਂ ਨੇ ਲੈਣਾ ਨਾ। ਹੁਣ ਬਲਟਨ ਪਾਰਕ ਲਾਸਟ ਤੱਕ 80 ਬਾਈ 30 ਦੀ 20 ਦੁਕਾਨਾਂ ਬਣਦੀਆਂ ਸੀ। ਹੁਣ ਇੱਥੇ ਜਿੱਥੇ ਬਣ ਰਹੀ ਹੈ, ਇਹ ਜਗ੍ਹਾ 2.5 ਏਕੜ ਹੈ, ਬਲਟਨ ਪਾਰਕ ਸੀਗੀ 8.5 ਏਕੜ। ਹੁਣ ਇੱਥੇ ਵੀ ਦੁਕਾਨਾਂ 20 ਬਣ ਰਹੀਆਂ ਨੇ, ਪਰ ਹੁਣ ਸਾਈਜ਼ ਛੋਟੇ ਹੋ ਗਏ, 40 ਬਾਈ 30। ਦੁਕਾਨ ਹੋਈ 20 ਹੀ ਬਣਨੀਆਂ ਨੇ।
ਕੋਈ ਹਦਾਇਤਾਂ ਦਿੱਤੀਆਂ ਗਈਆਂ?
ਨਹੀਂ, ਉਹ ਜਾਰੀ ਕਰਨੀ ਹੈ ਹਜੇ, ਉਹ ਜਦੋਂ ਸਾਨੂੰ ਲਾਇਸੈਂਸ ਮਿਲਣਗੇ ਨਾ, ਉਹਦੇ ਨਾਲ ਦੇਣਗੇ। ਹਜੇ ਤਾਂ ਸ਼ੁਰੂ ਕਰਨੀਆਂ ਦੁਕਾਨਾਂ ਬਣਾਉਣੀਆਂ ਸੀ।
ਕਿੰਨੇ ਦਿਨ ਪਹਿਲੇ ਅਨੁਮਤੀ ਦਿੱਤੀ ਗਈ ਤੁਹਾਨੂੰ?
ਸਰ ਦੇਖੋ, ਉਹ ਤਾਂ ਅਨੁਮਤੀ ਤਾਂ ਅੱਜ ਤੋਂ ਹੀ ਹੈ, ਚਾਹੀਦੀ ਵੈਸੇ ਮਹੀਨਾ ਹੁੰਦੀ, ਕਿਉਂਕਿ ਟੈਂਪਰੇਰੀ ਲਾਇਸੈਂਸ ਇੱਕ ਮਹੀਨੇ ਲਈ ਵੈਲਿਡ ਹੁੰਦਾ ਵਾ। ਇਹ ਹਰ ਸਾਲ ਦਾ ਹੀ ਹੋ ਗਿਆ ਜੀ, 4-5 ਦਿਨ ਹੀ ਦੇਣੇ ਆ ਬਸ।
ਕਿਹੜੀ ਜਗ੍ਹਾ ਤੇ ਪਲੇ ਕਰ ਦੋ ਜਿਹੜੇ ਲੋਕ ਜਾਂ?
ਪਠਾਨਕੋਟ ਬਾਈਪਾਸ ਤੇ ਜਿੱਥੇ ਸਰਕਸ ਲੱਗਦੀ ਹੈ, ਖਾਲੀ ਪਲਾਟ ਪਿਆ, ਪ੍ਰਾਈਵੇਟ ਪਲਾਟ, ਅਸੀਂ ਉਹ ਰੈਂਟ ਤੇ ਲਿਆ ਹੈ।
ਇੱਕ ਮਿੰਟ ਸਾਹਿਬ, ਦੇਖੋ, ਇੱਕ ਲਾਸਟ ਸਵਾਲ ਹੈ, ਜਿਹੜੇ ਦੁਕਾਨਾਂ ਅਲੋਟ ਹੁੰਦੀਆਂ, ਤੁਸੀਂ ਦੁਕਾਨਾਂ ਲਗਾਉਂਦੇ ਹੋ, ਅਕਸਰ ਦੇਖਿਆ ਜਾਂਦਾ ਆਲੇ ਦੁਆਲੇ ਪ੍ਰਧਾਨ ਨੇ ਉੱਥੇ ਧਰਨਾ ਪ੍ਰਦਰਸ਼ਨ ਕਰਦੇ, ਉਹਦਾ ਕੀ ਕਾਰਨ ਹੈ?
ਪਿਛਲੇ ਦੀ ਧਰਨਾ ਕਿਸੇ ਖਾਸ ਵਜ੍ਹਾ ਨਾਲ ਲੱਗਾ ਸੀ, ਨਹੀਂ ਤਾਂ ਪਟਾਕੇ ਵਾਲਿਆਂ ਨੇ ਕਦੀ ਧਰਨਾ ਨਹੀਂ ਲਾਇਆ।
ਪਿਛਲੀ ਤੋਂ ਇਲਾਵਾ ਗੱਲ ਕਰ, ਉਹ ਤਾਂ ਨਹੀਂ, ਤੁਹਾਡੀ ਗੱਲ ਨਹੀਂ ਕਰ ਰਿਹਾ, ਹੋਰ ਕਿਸੇ ਜਿਹੜੇ ਪ੍ਰਧਾਨ ਆਉਂਦੇ ਨੇ ਜਲੰਧਰ ਦੇ, ਉਹ ਧਰਨਾ ਪ੍ਰਦਰਸ਼ਨ ਕਰਦੇ।
ਉਹ ਸਰ ਰੂਟੀਨ ਦਾ ਕੰਮ ਹੈ, ਰੂਟੀਨ ਚੱਲਦਾ। ਉਹਨਾਂ ਨੇ ਆਪਣਾ ਕੰਮ ਕਰਨਾ ਸੀ, ਆਪਣਾ ਕੰਮ ਕਰਨਾ। ਆ ਜਾਂਦੇ ਆ, ਬਹਿ ਜਾਂਦੇ ਆ, ਚਲੇ ਜਾਂਦੇ ਆ, ਉਹ ਖਤਮ ਹੋ ਜਾਂਦਾ।
ਹਾਂ ਸਰ, ਹਰ ਸਾਲ ਜਿਹੜਾ ਅੱਜ ਵੀ ਜਿਹੜੇ ਲੱਕੀ ਡਰਾਅ ਕੱਢੇ ਗਏ ਨੇ, ਪਟਾਕਾ ਬਾਰੇ ਨੂੰ ਹਦਾਇਤਾਂ ਦਿੱਤੀ ਗਈ, ਕੀ ਕੀ ਹਦਾਇਤਾਂ ਤੇ ਕਿੰਨੇ ਡਰਾਅ ਕੱਢੇ ਗਏ?
ਟੋਟਲ 324 ਸੀ ਨੋਮੀਨੀ, ਉਹਦੇ ਵਿੱਚੋਂ ਅਸੀਂ 317 ਜਿਹੜੇ ਅੱਜ ਪਰਚੀਆਂ ਦਾ ਚੱਲਿਆ ਸੀ ਸਿਸਟਮ, ਪਰਚੀਆਂ ਦੇ ਵਿੱਚੋਂ ਜਿਹਨਾਂ ਦੀਆਂ 20 ਪਰਚੀਆਂ ਨਿਕਲੀਆਂ, 20 ਦੀ ਅਲਾਟਮੈਂਟ ਦੁਕਾਨਾਂ ਦੀ ਕਰਤੀ ਆ। 20 ਦੁਕਾਨਾਂ ਦੇ ਨਾਲ ਨਾਲ ਉਹਨਾਂ ਨੂੰ ਗਾਈਡਲਾਈਨਸ ਜਿਹੜੀਆਂ ਸੀਗੀਆਂ ਉਹ ਵੀ ਦੱਸਤਾ ਉਹਨਾਂ ਨੂੰ, ਕੋਈ ਵੀ 20 ਦੁਕਾਨ ਤੋਂ ਵੱਧ ਜਿਹੜਾ ਲਾਊਗਾ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਔਰ ਇਹਨਾਂ ਨੂੰ ਰੇਤਾ, ਪਾਣੀ ਦੀ ਵਿਵਸਥਾ ਔਰ ਸਾਰੀ ਉੱਥੇ ਰੱਖਣੀ ਪੈਣੀ ਆ। ਹਰ ਇੱਕ ਬੰਦਾ ਆਪਣੀ ਦੁਕਾਨ ਦੇ ਮੂਹਰੇ ਬਾਲਟੀ, ਰੇਤਾ ਸਾਰਾ ਰੱਖੇ, ਕੋਈ ਅਭੀ ਨਹੀਂ ਕਿ ਉਹ ਪਾਣੀ ਜਾਂ ਰੇਤਾ ਪਾ ਕੇ ਆਪਾਂ ਉਹਨੂੰ ਕਰ ਸਕਦੇ ਹਾਂ। ਔਰ ਫਾਇਰ ਬ੍ਰਿਗੇਡ ਵੀ ਸਾਡੀ 24 ਘੰਟੇ ਜਿਹੜੀ ਹੈਗੀ ਆ, ਮਾਨਯੋਗ ਡੀਸੀ ਸਾਹਿਬ ਵੱਲੋਂ ਔਰ ਸੀਪੀ ਸਾਹਿਬ ਵੱਲੋਂ ਡਾਇਰੈਕਸ਼ਨ ਦੇ ਦਿੱਤੀ ਗਈ ਹੈ, 24 ਘੰਟੇ ਖੜ੍ਹੀ ਹੋਊਗੀ।
ਅਕਸਰ 2017 ਤੋਂ ਇਹ ਪ੍ਰਥਾ ਚੱਲਦੀ ਆਈ ਹੈ ਲੱਕੀ ਡਰਾਅ ਦੀ। 2017 ਦੇਖਿਆ ਜਾਂਦਾ ਕਿ ਇਹ 20 ਦੁਕਾਨਾਂ ਦੇ ਲੱਕੀ ਡਰਾਅ ਨਿਕਲਦੇ, ਪਰ ਬਲੋਕ 100 ਤੋਂ ਪਲੱਸ ਹੁੰਦੇ ਨੇ।
ਉਹ ਅਸੀਂ ਚੈੱਕ ਕਰਦੇ ਹਾਂ। ਸਾਡੇ ਏਸੀਪੀ ਸਾਹਿਬਾਨ ਜਿਹੜੇ ਉਸ ਇਲਾਕੇ ਦੇ ਹੈਗੇ ਆ, ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀ ਆ, 20 ਦੁਕਾਨਾਂ ਤੋਂ ਜ਼ਿਆਦਾ ਨਹੀਂ ਆ। ਜੋ ਵੀ ਕਮੇਟੀ ਦੀ ਉਹਨਾਂ ਨੂੰ ਦੱਸਿਆ ਕਿ ਕਿੰਨੀ ਫੁੱਟ ਖੋਲ੍ਹਣੀ ਆ ਅੱਗੇ ਪਿੱਛੇ ਸਾਰੀ, ਉਹਨਾਂ ਨੂੰ ਦੱਸਤਾ ਪਹਿਲਾਂ 19 ਫੁੱਟ ਖੋਲ੍ਹਣੀ ਦੁਕਾਨਾਂ, ਜ਼ਿਆਦਾ ਅਸੀਂ ਹੋਣ ਨਹੀਂ ਦੇਣੀ।
ਇੱਕ ਸਰ ਇਹ ਵੀ ਦੱਸ ਦਿਓ, ਜਿਹੜੇ ਨੋਰਮਲ ਜਿਹੜੇ ਜਲੰਧਰ ਜ਼ਿਲ੍ਹੇ ਦੇ ਪ੍ਰਧਾਨਾਂ ਦੀ ਗੱਲ ਕਰ ਰਹੀ ਹੈ, ਪ੍ਰਧਾਨ ਉੱਥੇ ਜਾ ਕੇ ਧਰਨਾ ਪ੍ਰਦਰਸ਼ਨ ਕਰਦੇ ਨੇ, ਥੋੜ੍ਹਾ ਮਾਹੌਲ ਕ੍ਰੀਏਟ ਹੋਰ ਹੋਰ ਹਿਸਾਬ ਦਾ ਮਾਹੌਲ ਕ੍ਰੀਏਟ ਹੁੰਦਾ, ਉਸ 'ਤੇ ਕੀ ਕਾਰਵਾਈ ਕੀਤੀ ਜਾਊਗੀ?
ਸੁਣੋ ਮੇਰੀ ਗੱਲ, ਅਸੀਂ ਅੱਜ ਜਿਹੜਾ ਇੰਨਾ ਕੀਤਾ ਉਹਨਾਂ ਦੇ ਕਰਕੇ ਕੀਤਾ, ਕਿਉਂਕਿ ਹਰ ਇੱਕ ਨੂੰ ਅਧਿਕਾਰ ਆ ਬੇਟਾ, ਠੀਕ ਆ, ਪ੍ਰਦਰਸ਼ਨ ਕਰਨਾ ਕਿਸ ਚੀਜ਼ ਦਾ ਕਰੂਗੇ। ਅੱਜ ਉਹਨਾਂ ਨੇ ਆਪ ਹੀ ਜਿਹੜੇ ਪੰਜ ਪ੍ਰਧਾਨ ਸੀਗੇ, ਪੰਜਾਂ ਨੇ ਆਪੇ ਆ ਕੇ ਕੀਤਾ ਅੱਜ, ਉਹਨਾਂ ਮੁਤਾਬਕ ਹੀ ਪਰਚੀਆਂ ਨਿਕਲ ਗਈਆਂ, ਠੀਕ ਆ। ਉਹਨਾਂ ਨੂੰ ਦੱਸਤਾ, ਜੇ ਕੋਈ ਗੱਲ ਕਰੂਗਾ, ਕੋਈ ਕਾਨੂੰਨ ਨੂੰ ਹੱਥ ਲਾਊਗਾ, ਬਣਦੀ ਕਾਰਵਾਈ ਕਰਾਂਗੇ ਉੱਤੇ।
ਪਟਾਕਾ ਬਾਰੇ ਤੋਂ ਅਲੱਗ ਵੀ ਸਰ ਜਿਹੜੇ ਪ੍ਰਧਾਨ ਦੇ ਬਣੇ, ਜਲੰਧਰ ਦੇ ਪ੍ਰਧਾਨ ਬਣੇ ਹੁੰਦੇ, ਉੱਥੇ ਜਾ ਕੇ ਪਟਾਕਾ ਬਾਰੇ ਦੁਕਾਨਾਂ ਦੇ ਬਾਹਰ ਆ ਕੇ ਧਰਨਾ ਪ੍ਰਦਰਸ਼ਨ ਕਰਦੇ ਆ।
ਕੋਈ ਨਹੀਂ, ਪ੍ਰਧਾਨਾਂ ਨੂੰ ਅਸੀਂ ਸਾਨੂੰ ਆਉਂਦਾ ਦੇਖਣਾ, ਅਸੀਂ ਦੇਖ ਲਵਾਂਗੇ ਪ੍ਰਧਾਨਾਂ ਨੂੰ, ਠੀਕ ਹੈ ਨਾ ਜੀ। ਜੋ ਵੀ ਡੀਸੀ ਸਾਹਿਬ, ਸੀਪੀ ਸਾਹਿਬ ਵੱਲੋਂ ਡਾਇਰੈਕਸ਼ਨ ਹੋਊਗੀ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰੂੰਗੇ। ਜੇ ਕਿਸੇ ਨੇ ਆ ਕੇ ਕੋਈ ਹੁੱਲੜਬਾਜ਼ੀ ਕੀਤੀ ਜਾਂ ਗੱਲ ਕੋਈ ਕੀਤੀ, ਉੱਤੇ ਬਣਦੀ ਕਾਰਵਾਈ ਕਰਾਂਗੇ।